Gurdas ਮਾਨ ਸਾਹਿਬ ਬੜੇ ਵੱਡੇ ਸਿੰਗਰ, ਉਹਨਾਂ ਦਾ ਛੱਲਾ ਹੈ, ਬੜਾ ਫੇਮਸ ਹੈ ਛੱਲਾ। ਉਹ ਛੱਲੇ 'ਚ ਲਾਈਨਾਂ ਆਉਂਦੀਆਂ, ਛੱਲਾ ਨੌ ਨੌ ਥੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ, ਕਾਵਾਂ ਮਾਵਾਂ ਠੰਡੀਆਂ ਛਾਵਾਂ। ਹੁਣ ਮੇਰੇ ਬੜਾ ਲੂਰੀਆਂ ਉੱਠਦੀਆਂ ਸੀ, ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ? ਮੈਂ ਕਿਹਾ ਐਡਾ ਵੱਡਾ ਰਾਈਟਰ ਹੈ, ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ, ਆਪਾਂ ਛੋਟੇ ਹਾਂ, ਤੇ ਕਿਵੇਂ ਗੱਲ ਕਰ ਸਕਦੇ ਹਾਂ, ਕੋਈ ਬਹਾਨਾ ਬਣਾਈਏ। ਕਿਤੇ ਕਿਸੇ ਮਹਿਫਲ ਜਿਹੀ 'ਚ ਬੈਠੇ ਸੀ, ਉੱਥੇ ਇੱਕ ਥੋੜ੍ਹਾ ਜਿਹਾ ਮੌਕਾ ਜਿਹਾ ਮਿਲ ਗਿਆ। ਮੈਂ ਕਿਹਾ ਮਾਨ ਸਾਹਿਬ, ਜੇ ਮਾਈਂਡ ਨਾ ਕਰੋ ਤਾਂ ਇੱਕ ਥੋੜ੍ਹਾ ਜਿਹਾ ਸੁਜੈਸ਼ਨ ਦੇ ਦਾਂ। ਮੈਂ ਕਿਹਾ ਵੀ ਜਦੋਂ ਤੁਸੀਂ ਛੱਲਾ ਗਾਉਂਦੇ ਹੋ, ਉਹਦੇ 'ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨੌ ਨੌ ਥੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਮੈਂ ਕਿਹਾ ਜੀ ਫਿਰ ਇਹ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ, ਜਿਨ੍ਹਾਂ ਦੇ ਕੁੜੀਆਂ ਨੇ? ਉਹ ਉਹ ਇਹ ਛੱਲਾ ਉਹ ਨਾ ਸੁਣਿਆ ਕਰਨ ਫਿਰ। ਉਹ ਕਹਿੰਦੇ ਯਾਰ ਮੈਂ ਸੋਚਿਆ ਨਹੀਂ ਸੀ, ਇਹ ਪੁਰਾਣਾ ਹੀ ਚੱਲਦਾ ਆ ਰਿਹਾ। ਮੈਂ ਸਰ ਬਦਲ ਦਿਓ, ਇਹ 'ਚ ਕਿਹੜੀ ਗੱਲ ਹੈ? ਕਹਿੰਦੇ ਵੀ ਕੀ ਕਰੀਏ ਫਿਰ? ਮੈਂ ਕਿਹਾ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਦੇ ਪੁੱਤਰ ਨਹੀਂ ਹੈਗੇ, ਉਹ ਕਹਿੰਦੇ ਰੱਬਾ ਕੁੜੀ ਉਹ ਦੇ ਦੇ। ਜਿਹਦੇ ਕੁੜੀ ਨਹੀਂ ਹੈਗੀ ਉਹ ਕਹਿੰਦੇ ਯਾਰ ਬੱਚਾ, ਇੱਕ ਬੱਚਾ ਦੇ ਦੇ ਬਸ, ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ। ਮੈਂ ਕਿਹਾ ਜੀ ਤੁਸੀਂ ਇਦਾਂ ਕਹਿਣ ਲੱਗ ਜਾਓ ਕਿ ਛੱਲਾ ਨੌ ਨੌ ਥੇਵੇ, ਬੱਚੇ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ, ਤਾਂ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ, ਹੁਣ ਉਹ ਪੁੱਤਰ ਮਿੱਠੜੇ ਮੇਵੇ ਨਹੀਂ।